ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਅੱਜ ਗੱਲ ਕਰਾਂਗੇ ਜਲੰਧਰ ਇਲੈਕਸ਼ਨ ਦੀ। ਜਲੰਧਰ ਇਲੈਕਸ਼ਨ ਸ਼ਾਇਦ ਇੰਨੀ ਚਰਚਾ ਦੇ ਵਿੱਚ ਨਾ ਹੁੰਦਾ ਜੇ charanjit singh channi, ਜਿਹੜੇ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਆ, ਉਹ ਉੱਥੋਂ ਇਲੈਕਸ਼ਨ ਨਾ ਲੜ ਰਹੇ ਹੁੰਦੇ। ਚਰਨਜੀਤ ਸਿੰਘ ਚੰਨੀ ਨਾਲ ਵਿਵਾਦ ਵੀ ਜੁੜ ਰਹੇ ਆ, ਪਰ ਚਰਚਾ ਦੇ ਵਿੱਚ ਵੀ ਉਹੀ ਨੇ। ਮੇਰੇ ਨਾਲ ਤਰਲੋਚਨ ਸਿੰਘ ਲਾਲੀ ਨੇ, ਸਿਆਸੀ ਮਾਹਿਰ ਨੇ, ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਸਮਾਂ ਦੇਣ ਲਈ ਧੰਨਵਾਦ। ਜਿਹੜੇ ਕੈਂਡੀਡੇਟ ਕੋਲੇ ਮਰਜ਼ੀ ਬੈਠ ਜਾਈਏ, ਇੱਕ ਗੱਲ ਹਰ ਬੰਦਾ ਕਹਿੰਦਾ, ਮੁਕਾਬਲਾ ਚੰਨੀ ਨਾਲ ਹੈ ਤਾਂ ਕੀ ਚੰਨੀ ਸੱਚੀ ਜਲੰਧਰ ਦੇ ਵਿੱਚ ਇੱਕ ਵੱਡੇ ਚਿਹਰੇ ਆ, ਕੋਈ ਐਡਵਾਂਟੇਜ ਲੈ ਕੇ ਚੱਲ ਰਹੇ ਆ, ਜਾਂ ਫਿਰ ਇਹ ਸਾਨੂੰ ਚੰਡੀਗੜ੍ਹੋਂ ਬੈਠ ਕੇ ਐਂ ਜੇ ਲੱਗਦਾ ਜਲੰਧਰ ਜਾਂਦੇ ਜਾਂਦੇ ਸਿਆਸੀ ਸਮੀਕਰਨ ਬਦਲ ਜਾਂਦੇ ਆ, ਤੇ ਜਲੰਧਰ ਦੇ ਫੈਕਟਰ ਕਿਹੜੇ ਆ ਜਿਹੜੇ ਪ੍ਰਭਾਵਿਤ ਕਰਨਗੇ?
ਜੀ। ਦੇਖੋ, ਪਹਿਲੀ ਗੱਲ ਚਰਨਜੀਤ ਸਿੰਘ ਚੰਨੀ ਨੂੰ ਸੋਚ ਸਮਝ ਕੇ ਕਾਂਗਰਸ ਨੇ ਜਿਹੜੀ ਹੈਗੀ ਆ ਉਹ ਟਿਕਟ ਦਿੱਤੀ ਆ ਜਲੰਧਰ ਤੋਂ।
ਹਾਂ
ਇੱਕ ਤਾਂ ਦਲਿਤ ਵੋਟ ਬੈਂਕ ਦਾ ਬਹੁਤ ਜ਼ਿਆਦਾ ਭੰਡਾਰ ਹੈਗਾ ਉਸ ਖਿੱਤੇ ਦੇ ਵਿੱਚ, ਖਾਸ ਕਰਕੇ ਜਿਹੜੇ ਨੌ ਹਲਕੇ ਜਲੰਧਰ ਲੋਕ ਸਭਾ 'ਚ ਪੈਂਦੇ ਨੇ ਤੇ ਉੱਥੋਂ ਇਹਨਾਂ ਦੀ ਪਰਫਾਰਮੈਂਸ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਨੇਰੀ ਵਗਦੀ ਸੀ, ਉਦੋਂ ਵੀ ਇਹਨਾਂ ਦੇ ਕਈ ਸਤੰਭ ਜਿਹੜੇ ਉਸੇ ਤਰ੍ਹਾਂ ਖੜੇ ਰਹੇ, ਉਹ ਡਿੱਗੇ ਨਹੀਂ।
ਹੂੰ ਜੀ, ਨੌ ਚੋਂ ਪੰਜ ਜਿੱਤ ਗਏ ਸੀ।
ਬਿਲਕੁਲ ਬਿਲਕੁਲ, ਜਿਨ੍ਹਾਂ ਵਿੱਚੋਂ ਪ੍ਰਗਟ ਸਿੰਘ ਇੱਕ ਵੱਡਾ ਨਾਂ ਸੀਗਾ ਤੇ ਬਿਕਰਮਜੀਤ ਚੌਧਰੀ ਜਿਹੜਾ ਹੈਗਾ ਫਿਲੌਰ ਤੋਂ ਇੱਕ ਵੱਡਾ ਨਾਂ ਸੀਗਾ, ਤੇ ਹੋਰ ਵੀ ਜਿਹੜੇ ਜਿਵੇਂ ਆਦਮਪੁਰ ਤੋਂ ਸੁਖਵਿੰਦਰ ਸੀਗਾ ਮੁੰਡਾ, ਉਹ ਵੀ ਇੱਕ ਵੱਡਾ ਨਾਂ ਸੀਗਾ, ਦਲਿਤ ਵੋਟ ਬੈਂਕ ਨੂੰ ਸੰਨ ਲਾਉਣੇ ਵਾਲਾ ਜਿਹੜਾ ਹੈਗਾ ਸੀ, ਜਿਹਨੇ ਟੀਨੂ ਨੂੰ ਹਰਾਇਆ ਸੀ, ਜਿਹੜਾ ਅੱਜ ਕੱਲ ਆਮ ਆਦਮੀ ਪਾਰਟੀ ਦਾ ਉੱਥੇ ਕੈਂਡੀਡੇਟ ਆ।
ਹਾਂ
ਇਸ ਕਰਕੇ ਇਹ ਸਾਰੇ ਸੀਨ ਨੂੰ ਦੇਖਦੇ ਜਦੋਂ ਆਪਾਂ ਇਹਨੂੰ ਇਹਦਾ ਅਧਿਐਨ ਕਰਦੇ ਹਾਂ ਇਸ ਚੀਜ਼ ਦਾ, ਉਹ ਸੀਟ ਦਾ ਖਾਸ ਕਰਕੇ, ਉੱਥੇ ਚੰਨੀ ਫੈਕਟਰ ਆਪਣੇ ਆਪ ਹੀ ਜਿਹੜਾ ਹੈਗਾ ਕੰਮ ਕਰਨਾ ਸ਼ੁਰੂ ਕਰ ਦਿੰਦਾ, ਕਿਉਂਕਿ ਇਹ ਜਿਹੜੇ ਐਮਐਲਏ ਨੇ ਉਹ ਚਾਹੇ ਆਫ the record ਦੱਸਦੇ ਨੇ, ਕਈ ਵਾਰ ਔਨ the record ਵੀ ਦੱਸਦੇ ਨੇ ਵੀ ਅਸੀਂ ਜਦੋਂ ਇਹ ਸੀਐਮ ਸੀਗਾ ਇਹਦੇ ਚਿਹਰੇ ਕਰਕੇ ਹੀ ਦੁਆਬੇ ਦੀਆਂ ਇਹਨਾਂ ਸੀਟਾਂ ਦੇ ਉੱਤੇ ਜਿੱਤ ਪ੍ਰਾਪਤ ਕਰ ਸਕੇ ਹਾਂ। ਸੋ ਇਹ ਫੈਕਟਰ ਬਹੁਤ ਵੱਡਾ ਚੰਨੀ ਨੂੰ ਉੱਥੇ ਲਿਜਾਣ ਦਾ।
ਪਿਛਲੇ ਇਲੈਕਸ਼ਨ ਦੇ ਵਿੱਚ ਵੀ ਜ਼ਿਆਦਾਤਰ ਐਮਐਲਏਜ਼ ਇਹੀ ਕਹਿੰਦੇ ਸੀ ਵੀ ਸਾਡੇ ਪਿੰਡਾਂ 'ਚ ਡਿਮਾਂਡ ਚਰਨਜੀਤ ਸਿੰਘ ਚੰਨੀ ਦੀ ਹੁੰਦੀ ਆ।
ਜੀ
ਚਲੋ ਵੱਡੇ ਚਿਹਰੇ ਆ, ਨੋ ਡਾਊਟ ਪੰਜਾਬ ਦੀ ਜਿਹੜੀ ਸਭ ਤੋਂ ਵੱਡੀ ਦਲਿਤ ਆਬਾਦੀ ਆ ਇੰਡੀਆ ਦੇ ਵਿੱਚ ਉਹ ਪੰਜਾਬ 'ਚ ਹੈ, ਤੇ ਉਹਨੂੰ ਇੱਕ ਚਿਹਰਾ ਤਾਂ ਦਿੱਤਾ ਚਰਨਜੀਤ ਸਿੰਘ ਚੰਨੀ ਨੇ।
ਜੀ, ਜੀ ਜੀ, ਜੀ,
ਕੋਈ ਇਹ ਗੱਲ ਤੋਂ ਮੁਨਕਰ ਵੀ ਹੋ ਸਕਦਾ, ਪਰ ਮੈਨੂੰ ਤਾਂ ਘੱਟੋ ਘੱਟ ਇਹ ਗੱਲ ਲੱਗਦੀ ਆ।
ਜੀ।
ਪਰ ਜੇ ਜਲੰਧਰ ਸੀਟ ਦੀ ਗੱਲ ਕਰੀਏ, ਜਲੰਧਰ ਸੀਟ ਤੇ ਕਿਹੜੇ ਕਿਹੜੇ ਕੋਈ ਫੈਕਟਰ ਹੈ ਜਿਹੜੇ ਇਹਨੂੰ ਪ੍ਰਭਾਵਿਤ ਕਰ ਸਕਦੇ ਆ ਤੇ ਜਿੱਥੇ ਸਾਰੇ ਕੈਂਡੀਡੇਟਸ ਦਾ ਜ਼ੋਰ ਲੱਗਿਆ ਪਿਆ?
ਦੇਖੋ, ਉੱਥੇ ਇੱਕ ਲੰਬੇ ਸਮੇਂ ਤੋਂ ਬੀਐਸਪੀ ਨੇ ਬਹੁਤ ਕੰਮ ਕੀਤਾ ਸੀ, ਜਦੋਂ ਇਹਨਾਂ ਦੇ ਜਿਹੜੇ ਸੁਪਰੀਮੋ ਹੁੰਦੇ ਸੀ ਕਾਂਸ਼ੀ ਰਾਮ ਜੀ, ਉਹ ਹੁਸ਼ਿਆਰਪੁਰ ਤੋਂ ਛਿਆਨਵੇਂ ਦੀ ਇਲੈਕਸ਼ਨ ਵੀ ਜਿੱਤੇ ਸੀ।
ਹੂੰ ਕਾਸ਼ੀ ਰਾਮ ਜੀ, ਹਾਂ ਜੀ,
ਖਾਸ ਕਰਕੇ ਹੁਸ਼ਿਆਰਪੁਰ ਤੇ ਜਲੰਧਰ ਦੇ ਹਲਕਿਆਂ ਦੇ ਵਿੱਚ ਹਰ ਜਿਹੜਾ ਵਿਧਾਨ ਸਭਾ ਹਲਕਾ ਵੀ ਉੱਥੇ ਲੀਡਰ ਪੈਦਾ ਹੋਏ ਨੇ, ਚਾਹੇ ਉਹ ਸ਼ਿੰਗਾਰ ਰਾਮ ਸਹੂੰਗੜਾ ਸੀ, ਚਾਹੇ ਸੁਖਵਿੰਦਰ ਸੁੱਖੀ ਜਿਹੜੇ ਅੱਜ ਕੱਲ੍ਹ ਅਕਾਲੀ ਦਲ ਦੇ ਵਿਧਾਇਕ ਨੇ, ਚਾਹੇ ਪਵਨ ਟੀਨੂ ਸੀ, ਸੁਖਬੀਰ ਸਿੰਘ ਸ਼ਾਲੀਮਾਰ ਵਰਗੇ, ਹਰਭਜਨ ਲਾਖਾ ਵਰਗੇ, ਡਾਕਟਰ ਹਰਜਿੰਦਰ ਜੱਖੂ ਵਰਗੇ, ਅਨੇਕਾਂ ਨਾਂ ਨੇ ਜਿਹੜੇ ਮੈਂ ਤੁਹਾਨੂੰ ਗਿਣਾ ਸਕਦਾ। ਸਤਨਾਮ ਸਿੰਘ ਕੈਂਥ ਵਰਗੇ ਐਮਐਲਏ ਵੀ ਰਹੇ ਨੇ ਜਿਹੜੇ ਕਾਂਗਰਸ ਤੋਂ, ਇਹ ਸਾਰੀ ਜਿਹੜੀ ਪ੍ਰੋਡਕਸ਼ਨ ਸੀ ਨਾ, ਇਹ ਬੀਐਸਪੀ ਦਾ, ਮੈਂ ਸਮਝਦਾ ਵੀ ਪੰਜਾਬ ਦਾ ਉਹ ਖੇਤਰ ਸੀ ਜਿੱਥੇ ਬੀਐਸਪੀ ਸਭ ਤੋਂ ਜ਼ਿਆਦਾ ਪ੍ਰਭਾਵੀ ਰਹੀ ਆ, ਤੇ ਅਕਾਲੀ ਦਲ ਨੂੰ ਵੀ ਉਹਦੇ ਵਿੱਚੋਂ ਪਿਕ ਕਰਨੇ ਪਏ ਉੱਥੇ ਆਪਣਾ ਪ੍ਰਭਾਵ ਬਣਾਉਣ ਲਈ।
ਜਲੰਧਰ ਦੇ ਸਭ ਤੋਂ ਜਿਹੜੇ ਚਰਚਿਤ ਨਾਮ ਤੁਸੀਂ ਲਏ ਆ, ਸਾਰੇ ਬੀਐਸਪੀ ਚੋਂ ਆਏ ਆ, ਉਹਨਾਂ ਦੀ ਪ੍ਰੋਡਕਸ਼ਨ ਕਮਾਲ ਹੈ।
ਸਾਰੇ ਬੀਐਸਪੀ ਬਿਲਕੁਲ ਸਾਰੀ ਇਹ ਜਿਹੜਾ ਇਹਨਾਂ ਦੇ ਸੁਪਰੀਮੋ ਕਾਸ਼ੀ ਰਾਮ ਨੇ ਪੈਦਾ ਕੀਤੇ, ਇਹਨਾਂ ਨੂੰ ਐਮਐਲਏ ਬਣਾਇਆ, ਐਮਪੀ ਬਣਾਇਆ।
ਹਾਂ ਹਾਂ
ਹਰਭਜਨ ਲਾਖਾ ਜਿਹੜੇ ਫਿਲੌਰ ਤੋਂ ਵੀ ਐਮਪੀ ਰਹੇ ਨੇ, ਜਿੱਦੇ ਰਹੇ ਨੇ ਉਨਾਨਵੇਂ ਦੇ ਵਿੱਚ ਵੀ।
ਹੂੰ
ਤੇ ਇਹ ਸਾਰਾ ਜਿਹੜਾ ਹੈਗਾ ਉਹਦਾ ਗੁਣੀਆਂ, ਪਰ ਅੱਜ ਜਦੋਂ ਬੀਐਸਪੀ ਥੋੜੀ ਖੇਰੂ ਖੇਰੂ ਆ, ਠੀਕ ਆ, ਪ੍ਰਭਾਵ ਹੈਗਾ ਉਹਦਾ, ਪਰ ਉਹ ਐਜ ਏ ਲੀਡਰ ਜਿਹੜਾ ਹੈਗਾ ਚੰਨੀ ਦੇ ਵਿੱਚ ਕਿਤੇ ਨਾ ਕਿਤੇ ਗੁਣ ਵੇਖਦੇ ਨੇ, ਕਿਉਂਕਿ ਇੱਕ ਤਾਂ ਉਹਦੀ ਸੀਐਮ ਰਹਿਣ ਦੇ ਬਾਵਜੂਦ ਜਿਹੜੀ ਸ਼ਖਸੀਅਤ ਆ ਉਹ ਬੜੀ ਸੋਬਰ ਆ ਤੇ ਆਮ ਲੋਕਾਂ ਨੂੰ ਮਿਲਣਸਾਰਤਾ ਬਹੁਤ ਆ, ਨਿਮਰਤਾ ਬਹੁਤ ਆ, ਤੇ ਕੋਈ ਐਦਾਂ ਦਾ ਪ੍ਰਭਾਵ ਨਹੀਂ ਵੀ ਉਹਦੇ 'ਚ ਹਉਮੈ ਆ।
ਹੂੰ ਹੂੰ
ਬੜਾ ਹੀ ਆਮ ਤਰੀਕੇ ਵਾਂਗ ਲੋਕਾਂ ਦੀ ਭਾਸ਼ਾ ਦੇ ਵਿੱਚ ਲੋਕਾਂ ਦੀ ਗੱਲਾਂ ਦੇ ਨਾਲ ਗੱਲਾਂ ਗੱਲਾਂ ਕਰਦਾ ਤੁਹਾਨੂੰ ਅਕਸਰ ਉਹ ਮਿਲ ਜਾਂਦਾ।
ਹੂੰ
ਜਦਕਿ ਬਾਕੀ ਜਿਹੜੇ ਹੈਗੇ ਨੇ ਲੀਡਰ ਜਿਹਨੇ, ਪਵਨ ਟੀਨੂ ਵੀ ਕਿਉਂਕਿ ਲਗਾਤਾਰ ਐਮਐਲਏ ਰਿਹਾ, ਬੀਐਸਪੀ ਦਾ ਬੜਾ ਲੀਡਰ ਰਿਹਾ, ਉਹਨੂੰ ਇਹ ਲੱਗਦਾ ਵੀ ਇਹ ਤਾਂ ਮੇਰੇ ਨਾਲ ਹੀ ਨੇ ਜਿਹੜਾ ਬੀਐਸਪੀ ਦਾ ਵੋਟ ਬੈਂਕ ਆ, ਤੇ ਰਿੰਕੂ ਨੂੰ ਵੀ ਇਹ ਲੱਗਦਾ।
ਹੂੰ
ਪਰ ਉਹਨਾਂ ਪਰ ਇੱਕ ਜਿਹੜੀ ਪ੍ਰੋਬਲਮ ਆ ਗਈ, ਹੋ ਸਕਦਾ ਟੀਨੂ ਅੱਜ ਚਾਹੇ ਅਕਾਲੀ ਦਲ ਵੱਲੋਂ ਲੜ,
ਕੇਪੀ ਸਾਹਿਬ ਨੂੰ ਨਾ ਛੱਡੋ ਫਿਰ ਗੱਲ ਐ।
ਹਾਂ ਮਹਿੰਦਰ ਸਿੰਘ ਕੇਪੀ ਹੋ ਗਿਆ, ਉਹਨਾਂ ਦਾ ਵੱਡਾ ਨਾਂ, ਉਹ ਤਾਂ ਪੁਰਾਣੇ ਕਾਂਗਰਸੀ ਹੈਗੇ ਨੇ।
ਹਾਂ, ਨਹੀਂ ਮੈਂ ਤਾਂ ਨਾ ਕਈ ਵਾਰੀ ਮੁੜ ਕੇ ਸਾਡੇ ਨਾਲ ਕਈ ਕਹਿ ਦਿੰਦਾ ਬਾਈ ਵੀ ਤੁਸੀਂ ਡਿਸਕਸ਼ਨ 'ਚ ਸਾਡਾ ਨਾਮ ਵੀ ਨਹੀਂ ਲਿਆ, ਹਨਾ।
ਨਹੀਂ ਨਹੀਂ ਮੈਂ ਚਲੋ ਉਸ ਉਸ ਗੱਲ ਦੇ ਉੱਪਰ ਵੀ ਆਪਾਂ ਆਵਾਂਗੇ।
ਹਾਂ ਹਾਂ
ਮਹਿੰਦਰ ਸਿੰਘ ਕੇਪੀ ਹੋ ਗਿਆ, ਪਰ ਜਿਹੜਾ ਆਪਾਂ ਪਹਿਲਾਂ ਵੀ ਗੱਲ ਕਰਦੇ ਆਂ ਵੀ ਜਦੋਂ ਤਿਤਲੀ ਇੱਕ ਫੁੱਲ ਤੋਂ ਉੱਡ ਕੇ ਦੂਜੇ ਫੁੱਲ ਤੇ ਬਹਿੰਦੀ ਆ ਤੇ ਫਿਰ ਕਿਤੇ ਨਾ ਕਿਤੇ ਉਹਦੇ ਪਰ ਆਲਰੇਡੀ ਵੀ ਬਹੁਤ ਬੈਠੇ ਹੁੰਦੇ ਨੇ, ਫਿਰ ਉਹ ਛੇਤੀ ਕਿਤੇ ਬੈਠਣ ਨਹੀਂ ਦਿੰਦੇ।
ਹਾਂ ਆਏ ਮਾਰ ਲਿਆ ਜਲ।
ਲੋਕਾਂ ਦੇ ਦਿਮਾਗ 'ਚ ਗੱਲ ਕਰ ਕਰ ਗਈ ਵੀ ਯਾਰ ਜੇ ਐਜ ਏ ਲੀਡਰ ਦੇਖਣਾ ਹੋਵੇ ਤਾਂ ਸਾਰਿਆਂ ਚੋਂ ਇਹਨਾਂ ਚੋਂ ਜੇ ਕੋਈ ਚੰਗਾ ਬੰਦਾ ਨਜ਼ਰ ਆਉਂਦਾ ਹਾਲ ਦੀ ਘੜੀ ਜਿੰਨੇ ਉੱਥੇ ਕੈਂਡੀਡੇਟਸ ਨੇ, ਉਹ charanjit singh channi ਆ।
ਹਾਂ ਹੂੰ
ਠੀਕ ਆ, ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹ ਜਿੱਤ ਜਾਂਦੇ ਨੇ, ਇਹ ਪ੍ਰਯੋਗ ਕਿੰਨਾ ਸਫਲ ਰਹਿੰਦਾ ਇਹਦਾ ਜਵਾਬ ਵੀ charanjit singh channi ਨੂੰ ਦੇਣਾ ਪਏਗਾ।
ਤਾਂ ਜਲੰਧਰ ਦੇ ਵਿੱਚ ਇੱਕ ਉਮੀਦਵਾਰ ਇੱਕ ਆ, ਤਿੰਨ ਤਿਤਲੀਆਂ, ਮਤਲਬ।
ਜੀ ਬਿਲਕੁਲ ਬਿਲਕੁਲ, ਚਾਹੇ ਇੱਕ ਜਿਹੜਾ ਸਾਰੀ ਉਮਰ ਕਾਂਗਰਸੀ ਰਿਹਾ, ਜਿਹਦੀ ਕੋਈ ਆਈਡੀਓਲੋਜੀ ਜਿਹੜਾ ਪੰਥਕ ਮੁੱਦਿਆਂ ਦੇ ਖਿਲਾਫ ਵੀ ਰਿਹਾ ਕਿਤੇ, ਉਹਨੂੰ ਅਕਾਲੀ ਦਲ ਨੇ ਟਿਕਟ ਦੇਤੀ।
ਹਾਂ ਹਾਂ
ਤੇ ਪਵਨ ਟੀਨੂ ਬੀਐਸਪੀ ਤੋਂ ਅਕਾਲੀ ਦਲ, ਅਕਾਲੀ ਦਲ ਤੋਂ ਹੁਣ ਆਮ ਆਦਮੀ ਪਾਰਟੀ।
ਹੂੰ ਹੂੰ
ਤੇ ਸੁਸ਼ੀਲ ਕੁਮਾਰ ਰਿੰਕੂ ਨੇ ਤਾਂ ਜਿਹੜੀ ਕਮਾਲ ਕੀਤੀ ਆ, ਉਹ ਤਾਂ ਮੈਨੂੰ ਇਹ ਲੱਗਦਾ ਵੀ ਸ਼ਤਾਬਦੀ ਨਾਲੋਂ ਜਿਹੜੀ ਇੱਕ ਬੁਲਟ ਟ੍ਰੇਨ ਚੱਲੀ ਆ, ਉਹ ਸਪੀਡ ਉਹਨੇ ਫੜੀ ਹੋਈ ਆ।
ਹੂੰ
ਤੇ ਇਹਦਾ ਨੈਗੇਟਿਵ ਇੰਪੈਕਟ ਇਹਨਾਂ ਕੈਂਡੀਡੇਟਸ ਦੇ ਉੱਤੇ ਨਿਰਸੰਦੇਹ ਕੋਈ ਸ਼ੱਕ ਨਹੀਂ ਵੀ ਇਹ ਬੰਦੇ ਜਿਹੜੇ ਹੈਗੇ ਨੇ ਸੋਸ਼ਲ ਨੇ ਸਾਰੇ ਤੇ ਥੱਲੇ ਕੰਮ ਕਰਨੇ ਵਾਲੇ ਸੀਗੇ, ਪਰ ਆਹ ਜਿਹੜੀ ਟ੍ਰੇਨ ਚੇਂਜ ਕਰ ਲਈ ਨਾ, ਜਾਂਦੇ ਜਾਂਦੇ ਯੂ ਟਰਨ ਮਾਰੀ ਵੀ ਲੁਧਿਆਣੇ ਤੋਂ ਫੇਰ ਚੰਡੀਗੜ੍ਹ ਵਾਲੀ ਚੜ੍ਹ ਗਏ, ਇਹਨੇ ਇਹਨਾਂ ਦਾ ਪ੍ਰਭਾਵ ਬਹੁਤ ਘੱਟ ਕੀਤਾ ਤੇ ਇਹਦਾ ਹੁਲਾਰਾ ਜਿਹੜਾ ਹੈਗਾ ਉਹ ਕਾਂਗਰਸ ਪਾਰਟੀ ਦੇ charanjit singh channi ਨੂੰ ਨਿੱਜੀ ਤੌਰ ਦੇ ਉੱਤੇ ਫਾਇਦਾ ਹੁੰਦਾ ਨਜ਼ਰ ਆ ਰਿਹਾ।
ਹਾਂ ਹਾਂ ਇਹ ਇੱਕ ਇੱਕ ਮੈਨੂੰ ਜਲੰਧਰ ਦਿਲਚਸਪ ਇਸ ਲਈ ਲੱਗਦੀ ਹੈ, ਜਲੰਧਰ ਦੇ ਜਿੰਨੇ ਵੀ ਕੈਂਡੀਡੇਟ ਆ ਜ਼ਿਆਦਾਤਰ ਉਹ ਆ, ਚਾਹੇ ਰਿੰਕੂ ਆ, ਚਾਹੇ ਟੀਨੂ ਆ, ਚਾਹੇ ਚੰਨੀ ਨੇ, ਸਾਰੇ ਜਿੰਨੇ ਇਹਨਾਂ ਦੇ ਕੈਂਡੀਡੇਟ ਉੱਥੇ ਹੈਗੇ ਆ।
ਜੀ ਹਾਂਜੀ ਜੀ ਜੀ
ਮੈਂ ਕੇਪੀ ਸਾਹਿਬ ਬਾਰੇ ਜ਼ਿਆਦਾ ਨਹੀਂ ਜਾਣਦਾ, ਮੈਂ ਤਾਂ ਕਰਕੇ ਉਹਨਾਂ ਦਾ ਨਾਂ ਇੱਥੇ ਨਹੀਂ ਲੈ ਰਿਹਾ।
ਜੀ ਜੀ
ਇਹ ਜ਼ਮੀਨ ਤੇ ਕੰਮ ਬਹੁਤ ਕਰਦੇ ਆ, ਆਪਦੇ ਲੋਕਾਂ ਨਾਲ ਬਹੁਤ ਜੁੜੇ ਰਹਿੰਦੇ ਆ, ਕਨੈਕਸ਼ਨ ਇਹਨਾਂ ਦਾ ਅੱਛਾ ਹੈ, ਕਿਉਂਕਿ ਜਲੰਧਰ 'ਚ ਜਾ ਕੇ ਵੀ ਜਦੋਂ ਪਤਾ ਲੱਗਾ ਕਰੀਦਾ ਆਪ ਵੀ, ਤਾਂ ਸਾਰੇ ਉਮੀਦਵਾਰਾਂ 'ਚ ਇਹ ਤਾਂ ਗੁਣ ਹੈਗਾ ਗਾ।
ਹਾਂ ਬਿਲਕੁਲ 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 ਜੀ ਜੀ ਨਹੀਂ, ਇਹ ਨਵਰੀਤ ਇਹਦਾ ਇੱਕ ਕਾਰਨ ਆ, ਚਾਹੇ ਉੱਥੇ ਦੀ ਦਲਿਤ ਵਸੋਂ ਆ, ਉਹ ਯੂਰਪ 'ਚ ਬਹੁਤ ਬੈਠੀ ਆ, ਤੇ ਚਾਹੇ ਉਹ ਜਿਹੜੀ ਜਰਨਲ ਵਸੋਂ ਉਹ ਵੀ ਬਾਹਰ ਆ, ਐਨ ਆਰ I ਬਹੁਤ ਨੇ ਉਸ ਸੀਟ ਦੇ ਉੱਤੇ।
ਹੂੰ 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 ਹੂੰ
ਤੇ ਉੱਥੇ ਲੋਕਾਂ ਨਾਲ ਜੁੜੇ ਰਹਿਣ ਨਾਲੇ ਤੁਹਾਡੀ ਪੋਲਿਟਿਕਸ ਜਿਹੜੀ ਹੈਗੀ ਆ ਜਿਉਂਦੀ ਰਹਿੰਦੀ ਆ, ਕਿਉਂਕਿ ਬੰਦੇ ਬਹੁਤ ਥੋੜ੍ਹੇ ਨੇ। ਠੀਕ ਆ, ਵੋਟਾਂ ਜ਼ਿਆਦਾ ਹੋ ਸਕਦੀਆਂ, ਕਈ ਬੰਦੇ ਤਾਂ ਇਲੈਕਸ਼ਨ ਟਾਈਮ ਆਉਂਦੇ ਨੇ, ਸਰਪੰਚੀ ਟਾਈਮ ਆਉਂਦੇ ਨੇ ਕਈ ਬੰਦੇ, ਪਰ ਜੇ ਤੁਸੀਂ ਲਗਾਤਾਰ ਲੋਕਾਂ ਨਾਲ ਨਹੀਂ ਜੁੜੇ ਰਹਿੰਦੇ ਤੇ ਕਿਉਂਕਿ ਪੀੜ੍ਹੀਆਂ ਤੋਂ ਪੀੜ੍ਹੀਆਂ ਉੱਥੇ ਪ੍ਰਵਾਸ ਹੋ ਰਿਹਾ ਲਗਾਤਾਰ, ਤੁਹਾਨੂੰ ਕੰਟੀਨਿਊ ਜਿਹੜਾ ਹੈਗਾ ਲੋਕਾਂ ਦੇ ਵਿੱਚ ਆਪਣੀ ਹੋਂਦ ਬਣਾ ਕੇ ਰੱਖਣੀ ਪੈਂਦੀ ਹੈ, ਚਾਹੇ ਉਹ ਕੇਪੀ ਸੀ ਚਾਹੇ ਟੀਨੂ ਸੀ, ਕਿਸੇ ਨਾ ਕਿਸੇ ਆਈਡੀਓਲੋਜੀ ਦੇ ਨਾਲ ਚੱਲਣਾ ਪੈਂਦਾ, ਤਾਂ ਅਸੀਂ ਤੁਸੀਂ ਉੱਥੇ ਸਥਿਰ ਰਹਿੰਦੇ ਹੋ।
ਹੂੰ ਹੂੰ
ਪਰ ਜਦੋਂ ਤੁਸੀਂ ਸਿਧਾਂਤਕ ਤੌਰ ਤੇ ਕਿਤੇ ਇੱਧਰ ਉੱਧਰ ਹੁੰਦੇ ਹੋ ਤਾਂ ਉਹਦਾ ਨੁਕਸਾਨ ਵੀ ਤੁਹਾਨੂੰ ਲਗਾਤਾਰ ਭੁਗਤਣਾ ਪੈਂਦਾ। ਤੇ ਜਿਵੇਂ ਹੁਣ ਤੁਸੀਂ ਇਹ ਵੇਖੋ, ਚੌਧਰੀ ਪਰਿਵਾਰ ਵਾਲਾ ਜਿਹੜੀ ਕਹਾਣੀ, ਚੰਨੀ ਸਾਹਿਬ ਦਾ ਵਿਰੋਧ ਵੀ ਉਹਨਾਂ ਨੇ ਕੀਤਾ ਸਾਬਕਾ ਮੁੱਖ ਮੰਤਰੀ ਦਾ, ਤੇ ਹੋਰ ਚੀਜ਼ਾਂ ਜਿਹੜੀਆਂ ਫੈਕਟਰਾਂ, ਇਹ ਤੁਹਾਡਾ ਕਿਤੇ ਨਾ ਕਿਤੇ ਮਾੜਾ ਪੱਖ ਵੀ ਲੋਕਾਂ ਦੇ ਵਿੱਚ ਚਲੇ ਜਾਂਦਾ ਵੀ ਨਹੀਂ ਯਾਰ ਇਹ ਬੰਦਾ ਠੀਕ ਨਹੀਂ ਹੈਗਾ।
ਹੂੰ
ਇਹ ਇਹ ਸਾਰੀਆਂ ਚੀਜ਼ਾਂ ਨਾਲੋਂ ਨਾਲ ਚੱਲਦੀਆਂ ਨੇ ਉੱਥੇ।
ਹਾਂ, ਜਲੰਧਰ 'ਚ ਡੇਰੇ ਵੀ ਬਹੁਤ ਉਹਨਾਂ ਦਾ ਪ੍ਰਭਾਵ ਆ, ਸਾਰੇ ਪੰਜਾਬ 'ਚ ਡੇਰਿਆਂ ਦਾ ਪ੍ਰਭਾਵ, ਮੈਂ ਇਹ ਨਹੀਂ ਕਹਿੰਦਾ ਕਿ ਕਿਤੇ ਇੱਕ ਜ਼ਿਆਦਾ, ਪਰ ਜਲੰਧਰ 'ਚ ਜ਼ਿਆਦਾ।
ਹਾਂ ਬਿਲਕੁਲ ਜੀ, ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ,
ਜਿਵੇਂ ਅਨੰਦਪੁਰ ਸਾਹਿਬ ਤੁਹਾਡੀ ਸੀਟ ਇੱਧਰਲੀ ਆ ਜਾਂਦੀ ਹੈ, ਉੱਥੇ ਘੱਟ ਆ, ਇਹ ਵੀ ਫਰਕ ਆ।
ਹਾਂ ਹਾਂ ਬਿਲਕੁਲ, ਘੱਟ ਆ ਬਿਲਕੁਲ, ਹਾਂ ਬਿਲਕੁਲ।
ਇਹ ਡੇਰੇ ਇਸ ਵਾਰ ਇਸ ਗਣਿਤ ਦੇ ਵਿੱਚ ਕਿੱਧਰ ਨੂੰ ਲੱਗਦਾ ਜਾਣਗੇ, ਜਾ ਸਕਦੇ ਆ, ਜਾਂ ਕਿਹੜੇ ਕਿਹੜੇ ਡੇਰੇ ਉੱਥੇ ਪ੍ਰਭਾਵਿਤ ਕਰਦੇ ਆ ਬਾਈ
ਉੱਥੇ ਜਿਹੜਾ ਮੁੱਖ ਡੇਰਾ ਹੈਗਾ ਸੱਚਖੰਡ ਬੱਲਾਂ ਵਾਲਾ, ਜਿਨ੍ਹਾਂ ਦਾ ਇੱਕ ਜਿਹੜਾ ਵੱਡਾ ਪ੍ਰਮੁੱਖ ਸੀ ਉਹਦਾ ਆਸਟਰੀਆ ਦੇ ਵਿੱਚ ਕਤਲ ਵੀ ਹੋ ਗਿਆ ਸੀ, ਬੜੀ ਡਿਸਟਰਬੈਂਸ ਜਿਹੜੀ ਦੁਆਬੇ ਦੇ ਵਿੱਚ ਰਹੀ ਆ, ਬੜੀ ਸਾੜ ਫੂਕ ਵੀ ਹੋਈ ਆ, ਪ੍ਰਦਰਸ਼ਨ ਬਹੁਤ ਹੋਏ ਆ।
ਜੀ? ਹੂੰ ਹੂੰ
ਤੇ ਇਸੇ ਤਰ੍ਹਾਂ ਇੱਕ ਡੇਰਾ ਗੰਭੀਰਪੁਰ ਵਾਲਾ, ਇੱਕ ਇਹ ਇਹ ਜਿਹੜਾ ਡੇਰਾ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਵਾਲਾ ਹੈਗਾ, ਇਹ ਵੀ ਕਿਤੇ ਨਾ ਕਿਤੇ ਉੱਥੇ ਪ੍ਰਭਾਵ ਇੱਕ ਇਲਾਕੇ ਦੇ ਵਿੱਚ, ਇੱਕ ਵੋਟ ਬੈਂਕ ਦੇ ਵਿੱਚ ਸੰਨ ਲਾਉਂਦਾ।
ਹੂੰ ਸੀਚੇਵਾਲ ਸਾਹਿਬ ਤਾਂ ਦੂਸਰੇ ਸੀਟ ਤੇ ਨਹੀਂ ਹੈਗਾ, ਸੁਲਤਾਨਪੁਰ ਲੋਧੀ ਖਡੂਰ ਸਾਹਿਬ ਕੇ?
ਨਹੀਂ, ਉਹ ਪ੍ਰਭਾਵ ਉਸ ਇਲਾਕੇ 'ਚ ਦਿੰਦਾ ਕਿਉਂਕਿ ਨਾਲ ਲੱਗਦਾ ਬਿਲਕੁਲ ਖੇਤਰ ਹੈਗਾ ਤੇ ਬਹੁਤ ਲੋਕ ਜੁੜੇ ਹੋਏ ਨੇ ਉਹਦੇ ਨਾਲ ਨਿੱਜੀ ਤੌਰ ਤੇ।
ਓਕੇ, ਪ੍ਰਭਾਵ ਹੈਗਾ। ਹਾਂ
ਇਸੇ ਤਰ੍ਹਾਂ ਸਿੱਖ ਡੇਰੇ ਵੀ ਨੇ, ਜਿਵੇਂ ਬਾਬਾ ਕਸ਼ਮੀਰ ਸਿੰਘ ਗੜੇ ਵਾਲੇ ਦਾ ਡੇਰਾ, ਉਹ ਵੀ ਪ੍ਰਭਾਵਿਤ ਕਰਦਾ ਵੋਟਰਾਂ ਨੂੰ।
ਠੀਕ ਹੈ। ਹਾਂ
ਪਰ ਮੈਨੂੰ ਇਹ ਲੱਗਦਾ ਵੀ ਜਿੰਨੇ ਵੀ ਡੇਰਾ ਪ੍ਰਮੁੱਖ ਨੇ ਪਿਛਲੇ ਪੰਜ ਦਸ ਸਾਲ ਦੇ ਵਿੱਚ, ਪਹਿਲਾਂ ਜਿਹੜੀ ਹੈਗੀ ਆ ਇਕੱਲੀ ਸੇਵਾ ਸਾਦਗੀ ਸਿਮਰਨ ਹੁੰਦਾ ਸੀ, ਹੁਣ ਕਿਤੇ ਨਾ ਕਿਤੇ ਉਹ ਵੀ ਰਾਜਨੀਤੀਵਾਨ ਹੋ ਗਏ ਨੇ।
ਹੂੰ
ਕਿਸੇ ਨੂੰ ਉਹ ਦਰ ਆਇਆ ਮੋੜਦੇ ਨਹੀਂ, ਲਾਈਨ ਖਿੱਚ ਕੇ ਉਹ ਵੀ ਨਹੀਂ ਹੁਣ ਕਹਿੰਦੇ ਵੀ ਇਹਨੂੰ ਵੋਟਾਂ ਪਾ ਦਿਓ। ਉਹ ਵੇਖਦੇ ਨੇ, ਉਹ ਸਾਰਿਆਂ ਨਾਲ ਹੱਥ ਮਿਲਾਈ ਰੱਖਦੇ ਨੇ ਵੀ ਜਿਹੜਾ ਆ ਗਿਆ, ਜਿਹੜਾ ਆਵੇ ਸੋ ਰਾਜੀ ਜਾਵੇ, ਜਿਵੇਂ ਕਹਿੰਦੇ ਆ ਵੀ ਦਰ ਤੇ ਆਏ ਇਹਨੂੰ ਖਾਲੀ ਨਹੀਂ ਮੋੜਨਾ।
ਹੂੰ ਹੂੰ ਹੂੰ
ਇਸ ਕਰਕੇ ਜੇ ਤੁਸੀਂ ਕਹੋ ਵੀ ਉਹ ਕਿਸੇ ਇੱਕ ਖਾਸ ਕੀ ਨਹੀਂ ਝੁਕ ਜਾਣਗੇ, ਉਹ ਬੈਲੈਂਸ ਜਾਂ ਹੁਣ ਰੱਖਣਾ, ਡਿਪਲੋਮੇਸੀ ਜਿਹਨੂੰ ਕਹਿੰਦੇ ਆ, ਰਾਜਨੀਤਿਕ ਡਿਪਲੋਮੇਸੀ, ਉਹ ਵੀ ਸਿੱਖ ਗਏ ਨੇ
ਹੂੰ ਮੈਨੂੰ ਦੋ ਕਾਰਨ ਲੱਗਦੇ ਆ ਇਹਦੇ। ਇੱਕ ਤਾਂ ਡੇਰਾ ਸਿਰਸਾ ਵਿਵਾਦ ਤੋਂ ਬਾਅਦ ਪੰਜਾਬ ਦੇ ਜਿੰਨੇ ਡੇਰੇ ਆ ਉਹਨਾਂ ਨੇ ਇੰਨੀ ਕੁ ਡਿਪਲੋਮੇਸੀ ਜਾਂ ਸਿਆਸਤ ਕਹਿ ਲਓ ਸਿੱਖ ਲਈ ਆ ਵੀ ਤੋੜ ਕੇ ਕਿਸੇ ਨੂੰ ਜਵਾਬ ਨਹੀਂ ਦੇਣਾ, ਤਾਂ ਸਿੱਧੀ ਲੜਾਈ 'ਚ ਹੁਣ ਨਹੀਂ, ਕਲੈਸ਼ 'ਚ ਨਹੀਂ ਪੈਂਦੇ, ਕਿਉਂਕਿ ਸਿਆਸਤ ਉਹਨਾਂ ਨੂੰ ਵੀ ਪਤਾ ਵੀ ਬਹੁਤ ਤਾਕਤਵਰ ਆ ਤੇ ਚੀਜ਼ਾਂ ਰੋਲ ਕੇ ਧਰ ਦਿੰਦੀ ਆ।
ਜੀ। ਹਾਂਜੀ, ਸਿੱਧੀ ਲੜਾਈ 'ਚ ਨਹੀਂ ਆਉਣਾ ਚਾਹੁੰਦੇ ਉਹ। ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਦੂਸਰਾ ਮੈਨੂੰ ਲੱਗਦਾ ਇਹਦਾ ਕਾਰਨ ਇੱਕ ਹੋਰ ਵੀ ਆ ਕਿ ਸ਼ਾਇਦ ਵੋਟਰ ਵੀ ਹੁਣ ਓਨਾ ਪੱਕਾ ਨਹੀਂ ਰਿਹਾ। ਜ਼ਰੂਰੀ ਨਹੀਂ ਕਿ ਇੱਕ ਡੇਰੇ ਨੂੰ ਮੰਨਣ ਵਾਲਾ ਬੰਦਾ ਜਿਹੜਾ ਉੱਥੇ ਜਾਂਦਾ ਉਹਦੇ ਉਹ ਵੋਟ ਵੀ ਉਹਨਾਂ ਦੇ ਕਹਿਣ ਤੇ ਪਾਵੇ।
ਬਿਲਕੁਲ ਬਿਲਕੁਲ, ਕਿਉਂਕਿ ਲੋਕਲ ਫੈਕਟਰ ਇਵਨ ਕਿ ਮਹੱਲੇ ਵਾਲੇ ਐਮਸੀ ਦੇ ਫੈਕਟਰ ਵੀ ਜਿਹੜੇ ਕੰਮ ਕਰਦੇ ਨੇ, ਇਹ ਪ੍ਰਭਾਵਿਤ ਕਰਦੇ ਨੇ ਚੀਜ਼ਾਂ ਨੂੰ।
ਹੂੰ ਹੂੰ ਹੂੰ
ਤੇ ਇੱਕ ਤੁਹਾਡਾ ਚਿਹਰਾ ਮੋਹਰਾ ਵੀ ਤੁਸੀਂ ਕਿੱਦਾਂ ਦਾ ਐਕਟ ਪਿੱਛੇ ਕੀਤਾ, ਠੀਕ ਆ, ਜਿਹੜਾ ਅੱਗੇ ਐਕਟ ਕਰੋਗੇ ਉਹਦਾ ਰਿਐਕਸ਼ਨ ਆ ਜਾਣਾ ਹੁੰਦਾ ਪੰਜ ਸਾਲ ਬਾਅਦ, ਕਿਉਂਕਿ ਚੋਣ ਤਾਂ ਤੁਸੀਂ ਫੇਰ ਲੜਨੀ ਹੁੰਦੀ ਆ। ਜਿਵੇਂ ਹੁਣ ਰਿੰਕੂ ਪ੍ਰਵਾਨਿਤ ਚਿਹਰਾ ਸੀ, ਉਹਨੂੰ ਬੋਲਡ ਗਿਣਿਆ ਜਾਂਦਾ ਸੀ, ਪਰ ਜਿਹੜਾ ਉਹਨੇ ਐਕਟ ਕੀਤਾ ਵੀ ਇੱਕਦਮ ਯੂ ਟਰਨ ਮਾਰੀ, ਉਹਨੇ ਰਿਐਕਸ਼ਨ ਦੇ ਵਿੱਚ ਉਹਨੂੰ ਲਿਆ ਦਿੱਤਾ।
ਹੂੰ ਹੂੰ
ਇਸ ਕਰਕੇ ਉਹ ਬੜਾ ਸੈਟਬੈਕ ਸੀ ਉਹਨੂੰ, ਉਹਦੇ ਚਿਹਰੇ ਮੂਹਰੇ ਨੂੰ, ਉਹਦੀ ਪਰਸਨੈਲਿਟੀ ਨੂੰ। ਇਸੇ ਤਰ੍ਹਾਂ ਪਵਨ ਟੀਨੂ ਦਾ ਹੋਇਆ ਵੀ ਉਹਨਾਂ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਵੀ ਇਹ ਤਾਂ ਸਿਰਫ ਹੁਣ ਕੁਰਸੀ ਪ੍ਰਾਪਤੀ ਲਈ ਹੀ ਲੜਾਈ ਲੜ ਰਹੇ ਨੇ, ਸਾਡੇ ਲਈ ਲੜਾਈ ਨਹੀਂ ਲੜਨਗੇ। ਤੇ ਉਹਨਾਂ ਨੂੰ ਇੱਕੋ ਇੱਕ ਚਿਹਰਾ ਜਿਹੜਾ ਹੈਗਾ ਜਿਹੜਾ ਉਹਨਾਂ ਦੀ ਗੱਲ ਕਰਦਾ ਉਹਨਾਂ ਦੀ ਭਾਸ਼ਾ 'ਚ, ਉਹਨਾਂ ਨੂੰ ਲੱਗਦਾ ਵੀ ਯਾਰ ਇਹਨਾਂ ਨਾਲੋਂ ਚੰਨੀ ਠੀਕ ਆ। ਇੱਕ ਹੋਰ ਪ੍ਰੋਬਲਮ ਜਿਹੜੀ ਮੈਂ ਸਮਝਦਾ ਪ੍ਰੋਬਲਮ ਨਹੀਂ ਇਹਨੂੰ ਆਪਾਂ ਕਹਿ ਸਕਦੇ, ਉੱਥੇ ਸਿੱਖ ਵੋਟਰ ਵੀ ਹੈਗਾ ਪਿੰਡਾਂ 'ਚ, ਤੇ ਜਿਹੜਾ ਦਲਿਤ ਵੋਟ ਬੈਂਕ ਆ ਜਿਹਨੂੰ ਬੀਐਸਪੀ ਨੇ ਲੰਬਾ ਸਮਾਂ ਐਜੂਕੇਟ ਕੀਤਾ, ਉਹਦੀ ਭਾਵਨਾ ਵੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੀ ਹੋਈ ਆ।
ਹੂੰ
ਇੱਕ ਉੱਥੇ ਵੱਡਾ ਫੈਕਟਰ ਆ। ਉੱਥੇ ਜੇ ਤੁਸੀਂ ਚਿਹਰਾ ਮੋਹਰਾ ਐਦਾਂ ਦਾ ਦੇ ਦਿੰਦੇ ਆ ਜਿਹੜਾ ਥੋੜ੍ਹਾ ਜਿਹਾ ਲੱਗਦਾ ਹੈਗਾ ਤੁਹਾਨੂੰ ਇੱਕ ਦ੍ਰਿਸ਼ ਦੂਰੋਂ ਦੇਖਣ ਨੂੰ ਵੀ ਯਾਰ ਇੱਥੇ ਨਹੀਂ ਸਿੱਖੀ ਦਾ ਪ੍ਰਭਾਵ ਹੈਗਾ, ਪਰ ਖਾਸ ਕਰਕੇ ਜਿਹੜਾ ਬੀਐਸਪੀ ਨੇ ਐਜੂਕੇਟ ਵੋਟ ਬੈਂਕ ਕੀਤਾ ਉੱਥੇ ਜਾਂ ਲੋਕਾਂ ਨੂੰ ਉਹਨਾਂ ਵੋਟਰਾਂ ਨੂੰ ਪ੍ਰਭਾਵਿਤ ਕੀਤਾ, ਉਹਨਾਂ ਦੇ ਵਿੱਚ ਇੱਕ ਵੱਡੀ ਸੋਚ ਆ।
ਹੂੰ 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 ਹੂੰ
ਕਿਉਂਕਿ ਤੁਸੀਂ ਇਹ ਵੇਖੋ ਵੀ ਇਹਨਾਂ ਦਾ ਇੱਕ ਐਮਪੀ ਹੁੰਦਾ ਸੀ, ਮੈਂ ਇੱਕ ਨਿੱਕਾ ਜਿਹਾ ਵਾਕਿਆ ਵੀ ਤੁਹਾਡੇ ਨਾਲ ਸਾਂਝ, ਹਰਭਜਨ ਲਾਖਾ, ਅੰਤਮ ਸਮੇਂ ਡੈਥ ਤੋਂ ਇੱਕ ਦਿਨ ਪਹਿਲਾਂ ਉਹ ਹਰਿਮੰਦਰ ਸਾਹਿਬ ਜਾ ਕੇ ਸਿੱਖ ਸੱਜ ਕੇ ਅੰਮ੍ਰਿਤ ਛਕ ਕੇ ਦੂਜੇ ਦਿਨ ਉਹਦੀ ਡੈਥ ਹੁੰਦੀ ਆ।
ਹੂੰ
ਇਹਨਾਂ ਦੇ ਬਹੁਤੇ ਲੀਡਰਾਂ ਦੇ ਵਿੱਚ ਵੀ ਇਹ ਘਰ ਕੀਤਾ ਹੋਇਆ ਸੀ। ਇਸ ਕਰਕੇ ਇਹਨਾਂ ਦਾ ਜਿਹੜਾ ਐਜੂਕੇਟ ਵੋਟ ਬੈਂਕ ਹੈਗਾ ਉਹ ਉਹਨਾਂ ਨੂੰ ਅਸੈਪਟੇਬਲ ਚਿਹਰਾ ਲੱਗਦਾ ਕਿਤੇ ਨਾ ਕਿਤੇ ਚੰਨੀ ਬਾਕੀਆਂ ਦੇ ਮੁਕਾਬਲੇ।
ਬਾਕੀਆਂ ਦੇ ਮੁਕਾਬਲੇ। ਇੱਕ ਫੈਕਟਰ ਹੋਰ, ਹੁਣ ਜੇ charanjit singh channi ਤਾਕਤਵਰ ਹੈਗੇ ਆ, ਅਸੀਂ ਨਹੀਂ ਕਹਿੰਦੇ ਵੀ ਉਹ ਜਿੱਤਣਗੇ, ਪਰ ਆਪਾਂ ਗੱਲ ਕਰ ਰਹੇ ਹਾਂ ਅੱਜ ਦੀ ਕਿ ਅੱਜ ਕਿਹਨੂੰ ਲੱਗ ਰਿਹਾ।
ਜੀ ਜੀ ਹਾਂ ਜੀ
ਤੇ ਫਿਰ charanjit singh channi ਨੇ ਵਿਵਾਦਾਂ 'ਚ ਕਿਉਂ ਨੇ, ਇੰਨਾ ਟਾਰਗੇਟ ਕਿਉਂ ਹੋ ਰਹੇ ਆ? ਚਾਹੇ ਉਹ ਬੀਬੀ ਵਾਲਾ ਵਿਵਾਦ ਆ, ਕਿਉਂਕਿ ਬੀਬੀ ਵਾਲਾ ਵਿਵਾਦ ਮੈਨੂੰ ਲੱਗਿਆ ਬਹੁਤ ਬੇਲੋੜਾ।
ਬਿਲਕੁਲ
ਕੋਈ ਤੁਹਾਡੇ ਤੋਂ ਉਮਰ ਦੇ ਵਿੱਚ ਵੱਡੇ ਆ, ਜੇ ਕਿਸੇ ਨੂੰ ਤੁਸੀਂ ਏਦਾਂ ਠੀਕ ਆ, ਉਹ ਛੋ ਹੁਣ ਉਹ 'ਚ ਕੀ ਬੈਡ ਆ, ਉਹ 'ਚ ਬੁਰਾ ਕੀ ਐਡਾ ਹੋ ਗਿਆ?
ਜੀ। ਨਹੀਂ, ਅਸਲ 'ਚ ਚਰਨਜੀਤ ਸਿੰਘ ਚੰਨੀ ਦੇ ਸੁਭਾਅ ਦਾ ਵੀ ਅੰਗ ਲਾ ਲਈਏ ਆਪਾਂ, ਉਹ ਜਦੋਂ ਲੋਕਾਂ 'ਚ ਐਕਟ ਕਰਦਾ ਨਾ, ਉਹ ਸਧਾਰਨ ਬੰਦੇ ਵਾਂਗੂ ਕਰਦਾ।
ਹਾਂ ਹੂੰ
ਉਹ ਬੀਬੀ ਮਿਲੀ, ਉਹਨੇ ਉਹਦੇ ਹੱਥ ਫੜ ਲਏ, ਤੇ ਜਿਵੇਂ ਆਪਾਂ ਵੱਡੇ ਨੂੰ ਰਿਸਪੈਕਟ ਕਰਦੇ ਹਾਂ ਪਿਆਰ ਨਾਲ, ਇਹਨੂੰ ਕੋਈ ਮੈਨੂੰ ਇਹ ਲੱਗਦਾ ਵੀ ਇਹ ਕੋਈ ਮਾੜੀ ਗੱਲ ਵੀ ਨਹੀਂ ਸੀਗੀ, ਕਿਉਂਕਿ ਇੱਕ ਰਿਸਪੈਕਟ ਸੀ ਉਹ ਤੋਂ ਵੱਡੀ ਆ।
ਹਾਂ ਹਾਂ ਹਾਂ
ਇੱਕ ਇੱਕ ਸਮੇਂ ਜਦੋਂ ਸੱਤਾ ਦੇ ਵਿੱਚ ਵਿਧਾਨ ਸਭਾ 'ਚ ਵੀ ਇਕੱਠੇ ਬੈਠਦੇ ਰਹੇ ਨੇ, ਇਸ ਕਰਕੇ ਇੱਕ ਰਿਲੇਸ਼ਨ ਵੀ ਬਿਲਡ ਹੋ ਜਾਂਦੇ ਨੇ, ਕਿਉਂਕਿ ਪਾਰਟੀ ਤੋਂ ਅੱਗੇ ਵੀ ਜਿਹੜੀਆਂ ਤੁਹਾਡੇ ਕਿਤੇ ਨਾ ਕਿਤੇ ਆਪਸੀ ਸੰਬੰਧ ਜੁੜੇ ਹੁੰਦੇ ਨੇ, ਚਾਹੇ ਉਹ ਹਲਕਾ ਵਾਈਜ਼ ਹੋਵੇ, ਕੰਮਾਂ ਕਾਰਾਂ ਦੇ ਸਿਲਸਿਲੇ ਦੇ ਵਿੱਚ ਹੋਵੇ।
ਬਿਲਕੁਲ।
ਤੇ ਮੈਨੂੰ ਨਹੀਂ ਉਹ ਉਹ ਲੱਗਦਾ ਵੀ ਕਿਸੇ ਔਰਤ ਪ੍ਰਤੀ ਜੋ ਸੋਸ਼ਲ ਮੀਡੀਆ ਨੇ ਰਵੱਈਆ ਅਖਤਿਆਰ ਕੀਤਾ, ਖਾਸ ਕਰਕੇ ਉਹਨਾਂ ਬੰਦਿਆਂ ਨੇ, I T cells ਨੇ, ਇਹ ਚੰਗਾ ਰਵੱਈਆ ਨਹੀਂ ਸਮਾਜ ਦੇ ਵਿੱਚ, ਤੇ ਇਹ ਕੋਈ ਇਸ਼ੂ ਹੈ ਹੀ ਨਹੀਂ ਉਸ ਇਲੈਕਸ਼ਨ ਦੇ ਵਿੱਚ। ਇਹ ਆਪਾਂ ਨੂੰ ਲੱਗਦਾ ਸੋਸ਼ਲ ਮੀਡੀਆ ਤੇ ਦੇਖਣ ਦੇ, ਪਰ ਲੋਕਲ ਪੱਧਰ ਦੇ ਉੱਤੇ ਇਸ ਗੱਲ ਦਾ
ਪਰ ਫਿਰ ਪਰ ਫਿਰ ਟਾਰਗੇਟ ਕਿਉਂ ਕਰੇਗਾ? ਕਿਉਂਕਿ ਲੋਕਾਂ ਨੇ ਤਾਂ ਟਾਰਗੇਟ ਕਰਿਆ ਨਹੀਂ, ਉਹ ਬਹੁਤ ਪਲੈਨਡ ਇੱਕ ਟਾਰਗੇਟ ਕਰਨ ਦੀ ਮੁਹਿੰਮ ਸੀਗੀ charanjit singh channi ਨੂੰ।
ਬਿਲਕੁਲ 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 ਬਿਲਕੁਲ।
ਜੇ ਅਸਰ ਹੀ ਨਹੀਂ ਹੈਗਾ ਇਹਦਾ, ਕਿ ਥ੍ਰੈਟ ਵੱਡੀ ਹੋਣ ਕਰਕੇ ਵੀ ਹੁੰਦਾ ਵੀ ਇਹ ਟਾਰਗੇਟ ਕਰਕੇ ਦੇਖ ਲਓ, ਕੀ ਪਤਾ ਤੀਰ ਤੁੱਕਾ।
ਅਸਲ 'ਚ ਜਿਹੜੇ ਦੂਜੇ ਕੈਂਡੀਡੇਟ ਨੇ ਨਾ, ਉਹ ਡਰੇ ਹੋਏ ਨੇ ਅੰਦਰੋਂ।
ਹਾਂ
ਉਹਨਾਂ ਦਾ ਬੀਜੇਪੀ ਦਾ ਤਾਂ ਹਾਲਾਤ ਇਹ ਨੇ ਵੀ ਪਿੰਡਾਂ 'ਚ ਨਹੀਂ ਪੈਰ ਲੱਗਣ ਦੇ ਰਹੇ ਕਿਸਾਨ ਅਜੇ ਕਿਤੇ, ਤੇ ਦੂਜਾ ਬੀਜੇਪੀ ਇਹ ਦੁਆਬੇ ਦੀ ਸਮੱਸਿਆ ਜਿੱਥੇ ਤੱਕ ਕਿਸਾਨੀ ਦੂਰ ਆ ਬੀਜੇਪੀ ਤੋਂ, ਉੱਥੇ ਦਲਿਤ ਵੋਟ ਬੈਂਕ ਵੀ ਬੀਜੇਪੀ ਨਾਲ ਕਦੇ ਜੁੜ ਕੇ ਰਾਜੀ ਨਹੀਂ ਰਿਹਾ।
ਹੂੰ ਹੂੰ ਹੂੰ
ਉੱਥੇ ਉਹ ਜਾਂ ਕਾਂਗਰਸ ਨੂੰ ਭੁਗਤ ਜਾਂਦਾ ਸੀ ਜਾਂ ਸਿੱਧਾ ਬੀਐਸਪੀ ਨੂੰ ਭੁਗਤ ਜਾਂਦਾ ਸੀ।
ਹੂੰ
ਉਹਨਾਂ ਨੂੰ ਵੀ ਇਹ ਪਤਾ, ਜਿਹੜੀਆਂ ਗੱਲਾਂ ਦਾ ਇਲਮ ਹੈਗਾ ਵੀ ਉਹ ਉਹ ਜਿਵੇਂ ਸਿੱਖਾਂ 'ਚ ਰੌਲਾ ਵੀ ਆਰਐਸਐਸ ਸਿੱਖੀ ਦਾ ਨੁਕਸਾਨ ਕਰਦੀ ਆ, ਤੇ ਦੁਆਬੇ ਦੇ ਦਲਿਤਾਂ ਦੇ ਵਿੱਚ ਵੀ ਇਹ ਇੱਕ ਸਮਝ ਲਓ ਵੀ ਉਹਨਾਂ ਦੇ ਦਿਮਾਗ 'ਚ ਵੜੀ ਹੋਈ ਆ ਗੱਲ, ਜਾਂ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਘਰ ਕਰ ਗਈ ਆ ਵੀ ਯਾਰ ਇਹ ਸਾਡਾ, ਸਾਡੇ ਭਾਈਚਾਰੇ ਦਾ, ਸਾਡੇ ਗਰੀਬਾਂ ਦਾ, ਦਲਿਤਾਂ ਦਾ ਆਰਐਸਐਸ ਬਹੁਤ ਵੱਡਾ ਨੁਕਸਾਨ ਕਰ ਰਹੀ ਆ।
ਹੂੰ
ਇਹ ਚੀਜ਼ਾਂ ਜਿਹੜੀਆਂ ਫੈਕਟਰ ਕੰਮ ਕਰ ਰਹੇ ਨੇ ਵਾਰ-ਵਾਰ।
ਹੂੰ ਪਰ ਪਰ ਜਲੰਧਰ ਦੀਆਂ ਕਈ ਸੀਟਾਂ ਦੇ ਉੱਤੇ ਮੈਂ ਪਿਛਲੇ ਇਲੈਕਸ਼ਨ 'ਚ ਵੀ ਦੇਖਿਆ ਜਿੱਥੇ ਬੀਜੇਪੀ ਵੱਡੀ ਧਿਰ ਬਣ ਕੇ ਉੱਭਰੀ ਹੈਗੀ। ਹਲਕਾ।
ਉਹ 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 ਜਿਹੜਾ ਤੁਸੀਂ ਸ਼ਹਿਰੀ ਖੇਤਰ ਹੈਗਾ, ਉੱਥੇ ਵੱਡੀ ਧਿਰ ਬਣ ਕੇ ਉੱਭਰੀ ਆ, ਪਰ ਹੁਣ ਜਿਹੜਾ ਹੈਗਾ ਸਿਨਾਰੀਓ ਬਦਲਿਆ ਹੋਇਆ।
ਹਾਂ ਹਾਂ
ਬੜੀਆਂ ਚੀਜ਼ਾਂ ਜਿਹੜੀਆਂ ਜਦੋਂ ਆਲੇ ਦੁਆਲੇ ਦੇ ਹਲਕੇ ਜੁੜ ਜਾਂਦੇ ਨੇ, ਖਾਸ ਕਰਕੇ ਫਿਲੌਰ ਤੋਂ ਵੋਟ ਪੈਣੀ ਆ, ਤੁਹਾਡੇ ਨਕੋਦਰ ਤੋਂ ਵੋਟ ਪੈਣੀ ਆ, ਤੁਹਾਡੇ ਆਦਮਪੁਰ ਤੋਂ ਵੋਟ ਪੈਣੀ ਆ, ਇੱਕ ਹਲਕਾ ਉੱਪਰਲੇ ਪਾਸੇ ਆ, ਉਹਨਾਂ ਉਹਨਾਂ ਵੋਟਾਂ ਦਾ ਜਦੋਂ ਤੁਸੀਂ ਗਣਿਤ ਦੇਖੋਗੇ ਤਾਂ ਤੁਹਾਨੂੰ ਮੋਟਾ-ਮੋਟਾ ਸਮਝ ਆਉਣ ਲੱਗ ਜਾਏਗਾ ਵੀ ਹੈ ਕੀ ਆ।
ਹੂੰ ਸਮ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
ਧੰਨਵਾਦ।
ਇਹ ਸਨ ਤਰਲੋਚਨ ਸਿੰਘ ਲਾਲੀ, ਜਿਨ੍ਹਾਂ ਨਾਲ ਅਸੀਂ ਜਲੰਧਰ ਸੀਟ ਦੇ ਉੱਤੇ ਗੱਲਬਾਤ ਕਰ ਰਹੇ ਸੀ। ਤੁਹਾਡਾ ਧੰਨਵਾਦ।